ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਛੇ ਪਸ਼ੂ ਵਿਖਾਉਣੇ ਆ, ਸਾਰੀਆਂ ਵਿਖਾਉਣੀਆਂ ਵਾ, ਸਾਰੀਆਂ ਹੀ ਵੇਚਣ ਵਾਲੀਆਂ ਹੀ ਆ। ਦੋ ਕੱਟੀਆਂ ਵਿਖਾਵਾਂਗੇ ਤੇ ਤਿੰਨ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ। ਤੇ ਇੱਕ ਤੋਕੜ ਗੱਭਣ ਆ, ਕੋਈ ਬੱਚੇ ਤੋਂ ਬਿਨਾਂ ਆ, ਤੇ ਇੱਕ ਆ ਬੜੇ ਕਮਾਲ ਦੀ ਵੈੜ ਤੁਹਾਨੂੰ ਤਾਜੀ ਸੂਈ ਦਿਖਾਉਣੀ ਆ। ਬਾਕੀ ਇੱਥੇ ਆ ਕੇ ਆਪਣੀ ਚਵਾਈ ਕਰਕੇ ਤੇ ਵੇਚ ਚਾਖ ਕੇ ਪਾਸ ਕਰਕੇ ਤੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਓ। ਬਾਕੀ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਓ ਤੇ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਓ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂ, ਵਧੀਆ ਵੀਰ ਜੀ, ਵਧੀਆ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਵੀਰ ਜੀ ਮੇਰਾ ਜਿੰਦਾ ਜੀ। ਫੋਨ ਨੰਬਰ ਹੈਗਾ 99144 60394। ਤੇ ਐਡਰੈਸ ਹੈਗਾ ਸ਼ਹਿਰ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ, ਪੁਰਾਣੇ ਤਰਨਤਾਰਨ ਰੋਡ ਤੇ ਵੀ ਜੀ, ਪਿੰਡ ਆਪਣਾ ਗਰਵਾਲੀ ਪੈਂਦਾ ਜੀ।
ਠੀਕ ਹੈ ਜੀ।
ਹਾਂਜੀ।
ਅੱਜ ਹੈਗੀਆਂ ਆਪਣੇ ਕੋਲ ਪੰਜ, ਹਨਾ?
ਹਾਂਜੀ, ਪੰਜ ਆ ਜੀ। ਤੂੜੀ ਤਾੜੀ ਮਹਿੰਗੀ ਹੋਈ, ਮਾਂ ਕੀ ਹੁਣ ਗਾਂ ਸਿਆਲ ਆ।
ਠੀਕ ਆ।
ਆਹੋ।
ਤੇ ਦੋ ਕੱਟੀਆਂ, ਕੋਈ ਤੋਕੜ ਗੱਭਣ ਗਾਂ।
ਲਈਆਂ ਘਰ ਲਈ ਹਰਪ੍ਰੀਤ ਜੀ।
ਆ ਘਰੇ ਰੱਖਣ ਦੀਆਂ, ਪਾਲੇ ਜਾਂਦੇ ਸੀ ਤੁਸੀਂ, ਹਨਾ?
ਹਾਂ, ਘਰ ਲਈ ਲਈਆਂ ਤੇ ਹੁਣ ਤੁਹਾਨੂੰ ਪਤਾ ਸ਼ਹਿਰ ਦਾੜੀ ਹੈ, ਤੂੜੀ ਤਾੜੀ ਮਹਿੰਗੀ ਹੋਈ।
ਨਿੱਕੀਆਂ ਨਿੱਕੀਆਂ ਲਿਆਂਦੀਆਂ ਸੀ ਤੁਸੀਂ।
ਹਾਂਜੀ ਹਾਂਜੀ।
ਤੇ ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਵੈੜ ਹੈ।
ਇਹ ਹਰਪ੍ਰੀਤ ਜੀ ਸੂਆ ਦੂਜਾ ਸੂਈ ਹੈ।
ਅੱਛਾ।
ਮੂੰਹੋਂ ਛੇ ਦੰਦ ਆ। ਪਹਿਲਾਂ ਨੇ ਦੁੱਧ 20 ਕਿਲੋ ਭਰਿਆ ਤੇ ਕੱਲ ਦੀ ਸੂਈ ਆ, 15 ਕਿਲੋ ਬੌਲਾ ਹਾਜ਼ਰ ਜੀ।
ਠੀਕ ਹੈ। ਹਾਂਜੀ। ਅੱਛਾ। ਅੱਛਾ, ਕੱਲ ਦੀ ਸੂਈ ਹੈ।
ਹਾਂਜੀ, ਕੱਲ ਦੀ ਸੂਈ।
ਆਹ ਬੱਚਾ ਆ ਗਿਆ।
ਮਗਰ ਹਰਪ੍ਰੀਤ ਜੀ ਵੱਛੀ ਆ ਗਈ, ਨਾੜੂ ਦੇ ਬੱਚਾ।
ਵੱਛੀ ਬੜੀ ਸੋਹਣੀ ਆਈ ਇਹਦੇ ਮਗਰ, ਆਹ ਨਾੜੂ ਜਿਹੜਾ ਨਾਲ ਹੀ ਹੈ।
ਹਾਂ ਹਾਂ, ਨਾੜੂ ਨਾਲ ਆ, ਵੱਛੀ ਬਹੁਤ ਚੰਗੀ ਆ।
ਤੇ ਬਾਕੀ ਚੰਗੇ ਟੀਕੇ ਦੀ ਵੱਛੀ ਆ ਜਿਹੜੀ ਇਹਦੇ ਮਗਰ ਆ ਵੀ।
ਹਾਂਜੀ।
ਤੇ ਬਾਕੀ ਇਹਦੇ ਵੀ ਥਣ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਦਾ।
ਹਰਪ੍ਰੀਤ ਜੀ ਧਾਰਾਂ ਧੂਰਾਂ ਮਾਰ ਕੇ ਵਿਖਾਉਣੇ ਆ।
ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ ਆ।
ਹਾਂ, ਬਹੁਤ ਹੁਕਮ ਤੁਹਾਡਾ।
ਆਜੋ ਲੈ ਆਓ ਵੀਰ ਜੀ। ਬਾਕੀ ਕੱਦ ਕਾਠ ਪੱਖੋਂ ਚੰਗੀ ਜਵਾਨ ਹੈ। ਐਰਕੀ ਕਿੰਨਾ ਕੁ ਦੁੱਧ ਕੱਢੀ ਜਾਓਗੇ ਵੀਰ ਜੀ?
ਹਰਪ੍ਰੀਤ ਜੀ ਦੁੱਧ ਕਹਿਣ ਵਾਲੀ ਗੱਲ ਨਹੀਂ ਆ, ਆਪਣੇ ਘਰੇ ਬੌਲਾ ਵਾ 15-16 ਕਿਲੋ ਜਿਹੜਾ ਚਵਾ ਦੇਣਾ।
ਹਾਂਜੀ।
ਅਗਲੇ ਬੰਨੇ ਵੀਰ ਭਰਾ ਸਾਰੇ ਸਿਆਣੇ ਆ, ਇਹਨਾਂ ਅੰਦਾਜ਼ਾ ਲਾਉਣਾ ਵੀ ਵੱਛੀ ਕਿੱਡੀ ਆ ਤੇ ਦੁੱਧ ਕਿੰਨਾ ਕੱਢੂਗੀ।
ਹਾਂਜੀ।
ਸਹੀ ਗੱਲ ਆ ਕਿ ਨਹੀਂ?
ਬਾਕੀ ਸਫਾਈਆਂ ਚ ਆ ਜਿੰਨੀ ਵੀ ਆ ਨਾ, ਸਫਾਈ ਚ ਆ ਜਿੰਨੀ ਵੀ ਆ, ਬਿਲਕੁਲ ਫਿਕਸ ਆਰਡਰ ਦੀ।
ਸਫਾਈਆਂ ਬੜੀਆਂ ਵੈੜ ਦੀਆਂ ਹਰਪ੍ਰੀਤ। ਛੋਟੇ ਹਾਥੀ 'ਚ ਨਹੀਂ ਵੈੜ ਆਉਂਦੀ, ਛੋਟੇ ਹਾਥੀ 'ਚ ਨਹੀਂ ਆਉਂਦੀ, ਮਗਰੋਂ ਛਿੱਲੀ ਜਾਊ ਵੈੜ, ਬਲੈਰੋ ਤੇ ਲੈਂਦੀ।
ਠੀਕ ਹੈ ਜੀ। ਇਹ ਵੀ ਕਿਸੇ ਨੇ ਸੌਖੀ ਖੜਨੀ ਆ ਤੇ ਬਲੈਰੋ ਚ ਲੈ ਜੇ ਹਨਾ, ਫਿਰ ਮਗਰੋਂ ਪਸ਼ੂ ਛਿੱਲਿਆ ਜਾਂਦਾ।
ਹਾਂ, ਬਲੈਰੋ ਤੇ ਲੈ ਜੇ, ਉਹੋ ਹੀ ਗੱਲ ਥੋੜਾ ਰੁਪਈ ਜਿੱਦਾਂ ਮਰਜ਼ੀ ਬਹਿ ਗਈ।
ਠੀਕ ਹੈ ਜੀ।
ਇਹਨੂੰ ਭਾਵੇਂ ਕੋਈ ਡਾਂਗਾ ਨਾ ਕੁੱਟੀ ਜਾਵੇ, ਜਿੱਥੇ ਖਲੋਗੀ ਖਲੋਗੀ। ਹਾਂ, ਏਡੀ ਕਰਮ ਵਾਲੀ ਸੁਥਰੀ।
ਠੀਕ ਹੈ ਜੀ। ਬੜੇ ਸ਼ਾਂਤ ਜਿਹੇ ਸੁਭਾਅ ਦੀ ਤੇ ਕਾਲੇ ਰੰਗ ਦੀ ਵੈੜ ਏ।
ਹਾਂ, ਕੱਦ ਬਹੁਤ ਆ।
ਬਾਕੀ ਵੇਖਣ ਨੂੰ ਤਾਂ ਭਾਵੇਂ ਪਹਿਲਾਂ ਨਹੀਂ ਲੱਗਦੀ ਆ, ਪਰ ਹੈਗੀ ਦੂਸਰੇ ਸੂਏ।
ਇਹ ਸੂਆ ਦੂਜਾ ਹੈ ਸਰ।
ਆਹ ਦੇਖ ਸਕਦੇ, ਬਿਲਕੁਲ ਫਿਕਸ ਆਰਡਰ ਦੀ ਆ ਜਿਹੜੀ, ਸੋਹਣੀ ਵੈੜ।
ਸਾਰੀ ਚੰਗੀ ਆ, ਸਾਰੀ ਚੰਗੀ ਸੋਹਣਾ।
ਚਲੋ ਆਜੋ, ਲੈ ਆਓ ਵੀਰ ਜੀ, ਲੈ ਜਾਓ ਵੀਰ ਜੀ, ਅੰਦਰ ਲੈ ਜਾਓ ਹੁਣ। ਬਾਕੀ ਇਹ ਆ ਵੀ ਹੈਗੀ ਬਿਲਕੁਲ ਫਿਕਸ ਆਰਡਰ ਦੀ ਆ, ਲੈ ਜਾਓ। ਬਾਕੀ ਕੋਈ ਵੀਰ ਆਣ ਕੇ ਵੇਖੇ ਇੱਥੇ ਇੱਕ ਵਾਰੀ, ਪਸੰਦ ਜ਼ਰੂਰ।
ਉੱਥੇ ਹਰਪ੍ਰੀਤ ਜੀ ਖੁੱਲੀਆਂ ਰਹਿੰਦੀਆਂ, ਇਹਦਾ ਰੱਸੇ ਦਾ ਕਰਦੀ ਮਾੜਾ ਮੋਟਾ ਜਿਹਾ।
ਪਸੰਦ ਜ਼ਰੂਰ ਆਊਗੀ। ਤੇ ਚਵਾ ਚਵੂ ਦੀ ਓਕੇ ਆ ਵੀਰ ਜੀ ਬਿਲਕੁਲ?
ਮੈਂ ਹਰਪ੍ਰੀਤ ਜੀ ਆਖੋ ਤੇ ਧਾਰਾਂ ਮਰਾ ਦਈਏ ਮਾੜੀਆਂ ਹੀ।
ਦਿਖਾ ਹੀ ਦੋ ਹਾਂ ਇੱਕ ਵਾਰੀ।
ਇੱਧਰ ਹਰਪ੍ਰੀਤ ਜੀ।
ਆਹ ਦੇਖ ਸਕਦੇ, ਇਸ ਤਰ੍ਹਾਂ ਹੀ ਥੱਲੇ ਬਹਿ ਜਾਣਾ, ਕੋਈ ਗੱਲ ਹੀ ਨਹੀਂ।
ਆਹ ਵੇ।
ਥੋੜੀ ਜਿਹੀ ਲੱਤ ਪਿੱਛੇ ਕਰੇ ਵੀਰ ਜੀ ਇਹਦੀ।
ਹਾਂ, ਮੈਂ ਮੀਂਹ ਵਾਂਗੂ ਵਰਦੀ ਵੱਛੀ ਹਰਪ੍ਰੀਤ।
ਆਹ ਦੇਖ, ਆਹ ਦੇਖ ਸਕਦੇ ਜੀ।
ਹਾਂ,
ਠੀਕ ਹੈ, ਛੱਡ ਦੋ।
ਕੋਈ ਭਲ ਭੁੱਲ ਨਹੀਂ ਹਰਪ੍ਰੀਤ ਜੀ ਵੱਛੀ ਨੂੰ, ਕੋਈ ਭਲ ਨਹੀਂ ਜੀ ਹੈਗੀ।
ਤੇ ਮੁੱਲ ਫਿਰ ਇਹਦਾ?
ਮੁੱਲ ਇਹਦਾ ਹਰਪ੍ਰੀਤ ਜੀ ਫੋਨ ਤੇ ਨਾ ਕਰ ਲਈ।
ਫੋਨ ਤੇ ਕਰਨਾ ਜੀ?
ਜੈਸ ਨੋ ਵੱਛੀ ਜੋ ਮਰਜ਼ੀ ਕਰੀਏ, ਲੱਖ ਕਰੀਏ, ਇੱਕ ਵੀਹ ਕਰੀਏ, 10 ਕਰੀਏ, 95,000 ਚ ਛੋਟ ਹੀ ਕਰਨੀ।
ਹਾਂਜੀ, ਠੀਕ ਹੈ, 95,000 ਤੋਂ ਛੋਟ ਹੀ ਕਰਨੀ ਜੀ।
ਹਾਂਜੀ ਹਾਂਜੀ, ਛੋਟ ਹੀ ਕਰਨੀ ਆ ਵੀਰ ਜੀ। ਵੇ ਕਿੱਥੇ ਲੱਗਾ ਚੱਜ।
ਠੀਕ ਹੈ ਜੀ। ਬਾਕੀ ਕੋਈ ਵੀਰ ਆਣ ਕੇ ਵੇਖੇ, ਉਹ ਵੱਛੀ ਆ ਜਿਹੜੀ ਇਹਦੇ ਮਗਰ।
ਹਾਂ, ਵੱਛੀ ਆ, ਨਾੜੂ ਤੇ ਬੱਚਾ।
ਤੇ ਆਹ ਜਿਹੜੀ ਗਾਂ ਜੀ ਹੁਣ?
ਇਹ ਹਰਪ੍ਰੀਤ ਜੀ ਇਹਦੇ ਕੋਲ ਬੋਲ ਆ ਦੁੱਧ ਇਹਦੇ ਕੋਲ 5 ਕਿਲੋ ਹੋ ਜੇ, 6 ਕਿਲੋ ਹੋ ਜੇ, 3 ਮਹੀਨਿਆਂ ਦੀ ਚੈੱਕ ਪਾਸ ਹੈ।
ਅੱਛਾ ਅੱਛਾ, 3 ਮਹੀਨੇ ਚੈੱਕ ਪਾਸ ਆ।
ਹਾਂਜੀ, ਚੈੱਕ ਪਾਸ ਹੈ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਲਓ ਸਰਦਾਰ ਜੀ ਤੋੜ ਦਿੰਦੇ
ਬਾਕੀ ਆ ਪਿੱਠ ਪੁੜੇ ਤੁਸੀਂ ਆਹ ਦੇਖ ਸਕਦੇ ਜੀ, ਖੱਡੇ ਖੱਡੇ ਇਹਦੇ ਚੰਗੀ ਤਰ੍ਹਾਂ। ਇਹ ਆ ਵੀ ਇਹਨੇ ਹੁਣ ਵੀ ਚਾਹ ਪਾਣੀ ਦਾ ਸਾਰੀ ਜਾਣਾ ਵਾ,
ਮੈਂ ਨਾ ਹਰਪ੍ਰੀਤ ਜੀ, ਹੁਣ ਤੇ ਹਰਿਆ ਹੈ, ਹੁਣ ਤੇ ਦੁੱਧ ਵਾਜੂ।
ਤੇ ਗਾਂ ਸਾਰੀਆਂ ਗਰਮੀਆਂ ਫੇਰ ਇਹਨੇ ਸੱਜਰ ਹੋ ਜਾਣਾ।
ਹਾਂ, ਫੇਰ ਹੋ ਜਾਣਾ, ਨਾਲੇ ਕੋਈ 2 ਰੁਪਈਏ ਵੱਟ ਲੂ ਭੈਣ ਭਰਾ ਕੋਈ।
ਬਾਕੀ ਕੱਦ ਇਹਦਾ ਉਹਦੇ ਨਾਲ ਵੀ ਉੱਚਾ ਵਾ ਉਤਨਾ।
ਕੱਦ ਉਹਦੇ ਨਾਲੋਂ ਵੀ ਵੱਡਾ ਹੈ, ਪਰ ਥੋੜੀ ਜੀ ਨਾ 19 21 ਚ ਚੈਸੀ ਇਹਦੀ ਥੋੜੀ ਜਿਹੀ ਵਿੰਗੀ ਆ, ਕੋਈ ਜ਼ਿਆਦੀ ਨਹੀਂ ਗੀ ਵੀ ਆਪਾਂ ਕਹਿ ਦਈਏ।
ਥੋੜਾ ਜਿਹਾ ਜਿਹੜਾ ਇਹਦਾ ਵਾ ਖੁੱਡਿਆਂ ਦਾ ਫਰਕ ਆ। ਹਾਂਜੀ,
ਮਾੜਾ ਜਿਹਾ ਇਧਰੋਂ ਖੁੱਡਾ ਨੀਵਾਂ ਆਇਆ ਹੈ, ਕੋਈ ਉਹ ਨਹੀਂਗਾ ਵੀ ਢਲਿਆ ਢੁਲਿਆ ਨਹੀਂ, ਉਹਨਾਂ ਹੀ ਦੇਣਾ, ਪਰ ਕੱਦ ਕੁੱਦ ਵੱਲੋਂ ਤੇ ਹਰਪ੍ਰੀਤ ਇੱਧਰ ਚਵਾਈ ਬੜੀ ਲੱਗੀ ਆ, ਪੰਪ ਲੱਗਾ ਇਹਨੂੰ ਤੇ ਆਹ ਕਿੱਡੀ ਕਿੱਡੀ ਮੋਟੀ ਤੇ ਧਾਰ ਇਹਨੂੰ ਚਵਾਈ ਦੀ ਵੇ।
ਬਾਕੀ ਚਲੋ ਦੁੱਧ ਇਹਨੇ ਜਿੰਨਾ ਦੇਣਾ ਓਨਾ ਹੀ ਦੇਣਾ ਵਾ। ਤੋਰਾ ਤੋਰਾ ਜਿਹੜਾ ਚੰਗਾ ਵਾ, ਥਣ ਥੁਣ ਦੇਖ ਸਕਦੇ। ਆਹ ਦੇਖ ਸਕਦੇ, ਮੋਟੀ ਧਾਰ, ਮੋਟੀ ਧਾਰ ਆ। ਠੀਕ ਹੈ, ਚਾਰੇ ਥਣਾਂ ਇੱਕੋ ਜਿਹੀ ਧਾਰ ਆ ਜਿਹੜੀ।
ਹਾਂਜੀ, ਥਣ ਥੁਣ ਸਾਰੇ ਪੂਰੇ ਹਰਪ੍ਰੀਤ।
ਤੇ ਉਸ ਤਰ੍ਹਾਂ ਵੀਰ ਜੀ ਥਣ ਥੁਣ ਸਾਰੇ ਪੂਰੇ ਆ? ਸੱਜਰ ਨੇ ਇਹਨੇ ਵੀ ਦੁੱਧ ਚੰਗਾ ਕੱਢਿਆ।
ਸੱਜਰ ਨੇ ਤੇ ਦੁੱਧ ਵੀਹੋਂ ਬਾਹਰ ਚਵਾਇਆ, ਉਹਦੇ ਕੱਦ ਬੁੱਤ ਨੇ ਦੱਸਣਾ ਵੀ ਕਰਤੂਤ ਵਾਲੀ ਹੈਗੀ ਆ ਕਿ
ਠੀਕ ਹੈ ਜੀ, ਲੈ ਆਓ ਫਿਰ। ਸੱਜਰ ਇਹਨੇ ਵੀ ਕਹਿੰਦੇ ਵੀ ਵੀਹਾਂ ਬਾਹਰ ਹੀ ਚੱਲੀ। ਬਾਕੀ ਆਈ ਵੀ ਚੰਗੀ ਜਗ੍ਹਾ ਤੋਂ ਆ।
ਸਾਂਭੀ ਸੁੰਭੀ ਚੰਗੀ ਆ।
ਬਾਕੀ ਆ ਇਹ ਆ ਵੀ ਇੱਥੇ ਆਣ ਕੇ ਤੇ ਵੇਖ ਚਾਖ ਕੇ ਖੜੋ, ਜੋ ਵੀ ਆ ਤੁਹਾਡੇ ਸਾਹਮਣੇ ਹੀ। ਤੇ ਕਿੰਨਾ ਫਿਰ ਮੁੱਲ ਵੀਰ ਜੀ ਇਹਦਾ?
ਹਾਂ, ਤੇ ਤਿਆਰ ਹੋ ਜੇ ਵਿਕਣੀ ਹੈ, ਚਲੋ ਕੋਈ ਭੈਣ ਭਰਾ 2 ਰੁਪਈਏ ਵੱਟ ਲੂ।
ਹਾਂਜੀ
ਮੇਰਾ ਜਾਂ 35 ਦੇ ਦੀ, 35,000 ਦੀ,
ਹਾਂਜੀ, 30,000 ਦੀ ਦੇ ਦਿਓ।
28 ਦੀ ਦੇ ਦਾ।
ਅੱਛਾ, 28,000 ਦੀ।
ਹਾਂ, 26,000 ਦੀ ਦੇ ਦਾ।
ਹੁਣ ਕਿੰਨਾ ਦੁੱਧ ਇਹਦੇ ਕੋਲ? ਅੱਛਾ, 26,000 ਦੀ।
ਹਾਂ, ਹੁਣ ਦੁੱਧ ਹੈਗਾ 5 ਹੋ ਜੇ, 6 ਹੋ ਜੇ।
ਤੇ ਹੁਣ ਦੁੱਧ ਕਿੰਨਾ? ਤੇ ਆਹ ਜਿਹੜੀ ਗਾਂ ਜੇ?
ਇੱਕ ਵਾਰੀ ਹਰਪ੍ਰੀਤ ਜੀ ਚੰਗੀ ਤਰ੍ਹਾਂ ਫੇਰ ਵਿਖਾ ਦਿਓ, ਇੱਥੋਂ ਲੱਦ ਕੇ ਕਿਸੇ ਨੂੰ ਘੱਲੀਏ।
ਹਾਂਜੀ ਹਾਂਜੀ
ਉਹ ਤੇ ਘਰ ਵਾਲੇ ਤੇ ਨਹੀਂ ਗੱਲ ਕਰਦੇ ਹੁੰਦੇ, ਜਿਹੜੇ ਲਾਗੇ ਬੰਨੇ ਵਾਲੇ ਨਾ ਉਹ ਜ਼ਿਆਦੀਆਂ ਕਰਦੇ ਹੁੰਦੇ ਆ।
ਹਾਂਜੀ ਹਾਂਜੀ।
ਹਾਂ, ਉਹਦਾ ਲੱਗਦਾ ਨਹੀਂਗਾ ਨਾ ਕੋਈ ਤੋਰ 'ਚ ਫਰਕ ਆ, ਬਾਹਰੋਂ ਆਈ ਆ। ਉਹਦਾ ਨਾ ਦੇਖੋ 19 21 ਦਾ ਫਰਕ ਆ।
ਬਾਕੀ ਇਹ ਆ ਵੀ ਆਪਾਂ ਦੱਸ ਦਿੱਤਾ ਵਾ ਸਾਰਾ, ਕਿੰਨ ਵਾਰਾ ਖਾਂਦੀ ਆ ਲੈ ਜੇ, ਨਹੀਂ ਤੇ ਇੱਥੇ ਤੇ ਵੱਜੀ।
ਦੱਸ ਕੇ ਵੱਛੀ ਦੀ ਤੇ ਕੱਦ ਬੁੱਤ ਵੇਖ ਕਿੱਡਾ ਇਹਦਾ।
ਕੱਦ ਕਾਠ ਦੀ ਚੰਗੀ ਆ।
ਹਾਂ, 26,000 ਦੀ ਵੱਛੀ ਦੇ ਦਾਂਗੇ
ਤੇ ਆਹ ਜਿਹੜੀ ਜੇ?
ਹਰਪ੍ਰੀਤ।
ਇਹਦੇ ਕੋਲ ਦੁੱਧ ਹੋਣਾ 7 ਕਿਲੋ ਹੋ ਜੇ, 6 ਕਿਲੋ ਹੋ ਜੇ।
ਅੱਛਾ।
ਠੀਕ ਹੈ, ਹੈ ਸਾਰੀ ਸਾਫ਼ ਹੈ ਇਧਰੇ ਵੀ ਕਿਸੇ ਦਾ ਡੰਗ ਸਾਰੀ ਜਾਊ।
ਹਾਂਜੀ। ਤੋਰੋ ਫਿਰ ਇਹਨੂੰ।
ਹਾਂ, ਇਹ ਚੋਂ ਨਫਾ ਕੋਈ ਨਹੀਂ ਲੈਣਾ, ਰਹਿ ਰਾਸ ਵੇਲੇ ਦਾ ਟਾਈਮ ਹੈ, 100 ਰੁਪਈਆ ਵੀ ਨਹੀਂ ਨਫਾ ਲੈਣਾ।
ਅੱਛਾ। ਕਿੰਨੇ ਦੇਣੀ ਹੈ?
ਮੈਂ 10,000 ਦੀ ਲਈ ਤੇ ਮੈਂ 10 ਦੀ ਦੇ ਦੇਣੀ।
ਤੇ ਹੁਣ ਦੁੱਧ ਕਿੰਨਾ ਹੈ?
ਹੁਣ ਦੁੱਧ 6 ਹੋ ਜੇ, 7 ਹੋ ਜੇ।
ਤੋਰੋ ਹਾਂ ਫਿਰ ਇੱਕ ਨੂੰ।
ਹਾਂ, ਤੇ ਮੇਰਾ ਵੀਰ 8-9 ਵਾਲਾ ਫੋਨ ਨਾ ਲਾਵੇ, ਮੈਂ ਨਾ ਇੱਥੇ ਚੋ ਕੇ ਦੇਣੀ ਆਪਾਂ।
ਤੇ ਥਣ ਪੂਰੇ ਜੇ? ਅੱਛਾ।
ਹਾਂ,
ਕਈ ਵਾਰੀ ਗਾਵਾਂ ਬਾਹੀਆਂ ਰੱਖਦੀਆਂ ਹੁੰਦੀਆਂ ਵਾ, ਪਰ ਥਣ ਪੂਰੇ ਹੁੰਦੇ ਆ।
ਕੋਈ ਥਣ ਘੱਟ ਵੱਧ ਨਹੀਂ ਵੀਰ ਜੀ, ਚਵਾ ਕੇ ਦਊਂਗਾ, ਜਾਂ ਕੋਈ ਥਣ ਘੱਟ ਵੱਧ ਹੋਊਗਾ ਆਉਣ ਜਾਣ ਦਾ ਕਿਰਾਇਆ ਵੀ ਦਊਂਗਾ।
ਤੇ ਆਹ ਦੇਖ ਸਕਦੇ ਥਣ ਇਹਦੇ।
ਹਾਂ, ਉਹ ਤਾਂ ਮੂੰਹ ਮੱਥੇ ਦੀ ਚੰਗੀ ਆ, ਬਣੀ ਵੀ ਆ 1.5 ਕੁ ਮਹੀਨੇ ਦੀ, ਨਿਕਲ ਆਈ ਤੇ ਉਹ ਅਗਲੇ ਦੀ ਕਿਸਮਤ ਹੈ।
ਉਸ ਤਰ੍ਹਾਂ ਵੇਖਣ ਨੂੰ ਤੇ ਵੈੜ ਹੀ ਲੱਗਦੀ ਆ। ਹਾਂਜੀ ਹਾਂਜੀ।
ਆਹੋ, ਇਹ ਹਰਪ੍ਰੀਤ ਉਹਨੇ ਲੈਣਾ ਵਿਚਾਰੇ ਨੇ, ਇਹ ਤਾਂ ਕਿਸੇ ਦਾ ਡੋਲੂ ਛਡਾਉਣ ਵਾਲਾ ਕੰਮ ਹੀ ਵੀ ਕੋਈ ਡੇਅਰੀ ਤੇ ਨਾ ਜਾਵੇ, ਆਪਦੇ ਨਿਆਣਿਆਂ ਨੂੰ ਆਪਣੇ ਅੱਖੀਂ ਪਿਆਵੇ।
ਸਾਂਭੀ ਨਹੀਂ ਆ ਕਿਸੇ ਨੇ ਗਾਂ 'ਚ। ਹਾਂਜੀ। ਜਿਹੋ ਜਿਹੀ ਗਾਂ ਵਾ ਨਾ, ਸਾਂਭੀ ਨਹੀਂ ਆ ਕਿਸੇ ਵੀਰ ਨੇ।
ਇਧਰੇ ਬਸ ਇੱਧਰ ਲੈ ਹਰਪ੍ਰੀਤ ਲਾ ਕੇ ਮੋਬਾਈਲ ਇਧਰ ਚੋਂਚਾਂ ਤੇ ਕੁੜੀ ਹਰੀ ਨੂੰ ਐ ਵਧੀਆ ਲੱਗਾ ਏ।
ਲੈ ਜਾ, ਕੋਈ ਗੱਲ ਨਹੀਂ। ਹਾਂ, ਠੀਕ ਹੈ ਜੀ।
ਹਾਂਜੀ, ਇਹ ਲੈਣੀ ਉਹ ਕਿਸੇ ਵਿਚਾਰੇ ਨੇ ਡੰਗ ਸਾਰਨ ਵਾਲੇ ਨੇ, ਕੋਈ ਉਹੋ ਜਿਹੀ ਗੱਲ ਨਹੀਂ ਆਵੇ।
ਚਲੋ ਲੈ ਜਾ।
ਇਹ ਲੈਣੀ ਆ ਕਿਸੇ ਵਿਚਾਰੇ ਨੇ ਡੋਲੂ ਫੜਨ ਵਾਲੇ ਨੇ, ਕੋਈ ਚੰਗੇ ਨੇ ਤੇ ਲੈਣੀ ਨਹੀਂ।
ਹਾਂਜੀ ਹਾਂਜੀ।
ਆਪਾਂ ਜਿੰਨੇ ਦੀ ਲਈ ਆਪਾਂ ਓਨੇ ਦੀ ਦੇ ਦਾਂਗੇ।
ਚਲੋ ਲੈ ਜਾ ਫਿਰ ਬੰਦ।
ਕੁਝ ਖਾਣ ਨੂੰ ਖਾ ਲੈ ਨਿਕਲ ਲੈ ਬਰਗਰ ਲੈ।
ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਹਰਪ੍ਰੀਤ ਜੀ 9 ਵਾਲਾ ਉਹਨਾਂ ਫੋਨ ਲਾਵੇ ਤੇ 9.5 ਵਾਲਾ ਉਹਨਾਂ ਲਾਵੇ।
10 ਦੀ ਦੇਣੀ ਹੈ ਨਾ ਆਪਾਂ?
ਮੈਂ 10 ਦੀ ਲਈ ਆ, ਰਹਿ ਰਾਸ ਵੇਲੇ ਦਾ ਟਾਈਮ ਹੈ ਤੇ 10 ਦੀ ਦੇਣੀ।
ਹਾਂਜੀ। ਤੇ ਆਹ ਕੱਟੀਆਂ ਜਿਹੜੀਆਂ,
ਇਹ ਕੱਟੀਆਂ ਹਰਪ੍ਰੀਤ ਜੀ ਦੋਵੇਂ ਦੇਣੀਆਂ ਵਾ।
ਇਹ ਅੱਗੇ ਕਾਫੀ ਵਾਰੀ ਇੱਥੇ ਵੀਡੀਓ 'ਚ ਬੱਝੀਆਂ ਵੇਖੀਆਂ ਹੋਣੀਆਂ ਤੁਸੀਂ।
ਆਹ ਤੇ ਕੱਟੀ ਵੇਖ ਮਾੜੀ ਜੀ, ਵੇਖ ਕੱਟੀ ਹਰਪ੍ਰੀਤ ਦੇਣ ਨੂੰ ਜੀ ਨਹੀਂ ਕਰਦਾ।
ਆਹ ਦੇਖ ਸਕਦੇ। ਤੇ ਇਹਨਾਂ ਦੇ ਇਹ ਡੇਅਰੀਆਂ 'ਚ ਲਈਆਂ ਨਾ ਇੱਥੋਂ ਤੁਸੀਂ?
ਡੇਅਰੀ ਚੋਂ ਲਈ ਕੱਟੀ, ਮੈਂ 15 ਕਿਲੋ ਵਾਲੀ ਦੀ ਸੀ ਤੇ ਇਹ ਵੀ ਕੱਟੀ ਚੰਗੀ ਸੀ, ਮੈਂ ਉਧਰੋਂ ਕੋਈ ਲਿਆਇਆ ਸੀ ਮਾਲਵੇ ਚੋਂ।
ਤੇ ਉਹ ਜਿਹੜੀ? ਅੱਛਾ।
ਇਹ ਮੂੰਹ ਮਾ ਕਿੱਦਾਂ ਵਧੀਆ।
ਛੋਟੀਆਂ ਕੱਟੀਆਂ ਹਲੇ, ਮਤਲਬ ਗਾਂ ਤਿਆਰ ਕਰਨਾ।
ਹਾਂ, ਬਰੀਡ ਵੇ ਹਰਪ੍ਰੀਤ, ਕੋਈ ਸਾਂਭੂਗਾ, ਕੋਈ ਗੱਲ ਲੱਗੂਗਾ ਕਮੇਟੀ।
ਆਹ ਦੇਖ, ਕਿੰਨਾ ਕਿੰਨੇ ਮੁੱਲ ਦੀਆਂ ਇਹ ਫਿਰ?
ਇਹ ਆਪਾਂ ਵੀ 15,000 ਦੀ ਦੇਣੀ, ਇਹ ਆਪਾਂ 12,000 ਦੀ ਦੇਣੀ।
ਅੱਛਾ, ਆਹ ਵਾਲੀ 15 ਦੀ, ਉਹ ਵਾਲੀ 12 ਦੀ। ਤੇ ਆਪਾਂ
ਜੇ ਕੋਈ ਜ਼ਿਆਦਾ ਮਾਤੜ ਹੋਊਗਾ, ਇਹ ਨਹੀਂ ਵੀ ਲੋਹੇ ਤੇ ਲੀਕ ਆ, ਕਰ ਲਾਂਗੇ,
ਤੇ ਇਹ ਆ ਜੋੜਾ ਹਿਸਾਬ ਤਰੀਕ ਦੇ ਦੋਗੇ ਹਿਸਾਬ ਨਾਲ, ਕੋਈ ਫੋਨ ਲਾਵੇ।
ਦੇ ਦਾਂਗੇ, ਦੇ ਦਾਂਗੇ। ਸਾਫ ਸੂਫ ਕੱਟੀਆਂ ਥੱਲੇ ਸਾਰੀਆਂ ਸਾਫ ਹੈ ਹਰਪ੍ਰੀਤ।
ਠੀਕ ਹੈ, ਇਹ ਤਾਂ ਖੜਨੀਆਂ ਤੇ ਕਿਸੇ ਚਲੋ ਸਾਂਭਣ ਵਾਲੇ ਨੇ ਆ, ਤੇ ਦੇ ਦੋਗੇ ਹਿਸਾਬ ਨਾਲ ਹਨਾ, ਕੋਈ ਫੋਨ ਲਾਵੇ।
ਹਾਂ, ਕਈ ਸਾਹਮਣੇ ਵਾਲੇ ਨੇ ਖੜਨੀਆਂ, ਕੋਈ ਨਹੀਂ, ਕਰ ਲਾਂਗੇ, ਦੇ ਦਾਂਗੇ, ਦੇ ਦਾਂਗੇ, ਦੇ ਦਾਂਗੇ।
ਬਾਕੀ ਇਹ ਆ ਵੀ ਆਪਣੀ ਤੋਕੜ ਗੱਭਣ ਚੈੱਕ ਪਾਸ ਕਰਵਾ ਕੇ ਖੜੋ, ਚੋ ਚਵਾ ਕੇ ਤੇ ਤਸੱਲੀ ਕਰਕੇ ਖੜੋ।
ਹਰਪ੍ਰੀਤ ਜੀ ਕਰਾ ਕੇ ਇੱਥੋਂ ਦੇਣੀ ਆਪਾਂ, ਇੱਥੋਂ ਕਰਾ ਕੇ ਡਾਕਟਰ ਸੱਦ ਕੇ ਚੈੱਕ ਕਰਾ ਕੇ ਤਾਂ।